ਯੁੱਧ ਨਸ਼ਿਆਂ ਵਿਰੁੱਧ ਜਲੰਧਰ ਪੁਲਿਸ ਦੀ ਵੱਡੀ ਕਾਰਵਾਈ, 13 ਥਾਵਾਂ ਤੇ ਛਾਪੇ, 18 ਗ੍ਰਿਫਤਾਰ। ਜਲੰਧਰ ਕਮਿਸ਼ਨਰੇਟ ਪੁਲਿਸ ਨੇ ਨਸ਼ਿਆਂ ਵਿਰੁੱਧ ਜੰਗ ਨੂੰ ਹੋਰ ਤੇਜ਼ ਕਰਦਿਆਂ ਸ਼ਹਿਰ 'ਚ ਵੱਡੇ ਪੱਧਰ ਤੇ ਸੀਏਐਸਓ ਸਰਚ ਆਪਰੇਸ਼ਨ ਲਾਂਚ ਕੀਤਾ। ਏਡੀਜੀਪੀ ਤਕਨੀਕੀ ਸੇਵਾ ਸ਼੍ਰੀ ਰਾਮ ਸਿੰਘ ਆਈਪੀਐਸ ਦੀ ਅਗਵਾਈ ਹੇਠ 400 ਪੁਲਿਸ ਕਰਮਚਾਰੀਆਂ ਨੇ ਸ਼ਹਿਰ ਦੇ 13 ਹੌਟਸਪੌਟਾਂ ਤੇ ਤਲਾਸ਼ੀ ਮੁਹਿੰਮ ਚਲਾਈ। ਇਸ ਵਿਆਪਕ ਆਪਰੇਸ਼ਨ ਦੌਰਾਨ ਪੁਲਿਸ ਵੱਲੋਂ 15 ਐਫਆਈਆਰ ਦਰਜ ਕੀਤੀਆਂ ਗਈਆਂ, 18 ਵਿਅਕਤੀ ਗੈਰ ਕਾਨੂੰਨੀ ਨਸ਼ਿਆਂ ਦੀ ਲੈਣ ਦੇਣ 'ਚ ਗ੍ਰਿਫਤਾਰ, ਪੰਜ ਨਸ਼ਿਆਂ ਦੇ ਆਦੀ ਵਿਅਕਤੀਆਂ ਨੂੰ ਮੁੜ ਵਸੇਵਾ ਕੇਂਦਰ ਭੇਜਿਆ ਗਿਆ। ਇਸ ਮੌਕੇ ਏਡੀਜੀਪੀ ਰਾਮ ਸਿੰਘ ਨੇ ਕਿਹਾ ਕਿ ਇਹ ਮੁਹਿੰਮ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਨੀਤੀ ਦਾ ਹਿੱਸਾ ਹੈ। ਉਹਨਾਂ ਦੱਸਿਆ ਕਿ ਨਸ਼ਿਆਂ ਦੀ ਤਸਕਰੀ ਤੇ ਪੂਰੀ ਤਰ੍ਹਾਂ ਰੋਕ ਲਗਾਉਣ ਲਈ ਪੁਲਿਸ ਮੁਸਤੈਦ ਹੈ। ਪੁਲਿਸ ਧਰਮਪ੍ਰੀਤ ਕੌਰ ਆਈਪੀਐਸ ਨੇ ਕਿਹਾ ਕਿ ਇਹ ਮੁਹਿੰਮ ਆਉਣ ਵਾਲੇ ਦਿਨ 'ਚ ਹੋਰ ਤੇਜ਼ ਹੋਵੇਗੀ। ਏਡੀਜੀਪੀ ਰਾਮ ਸਿੰਘ ਨੇ ਨਾਗਰਿਕਾਂ ਨੂੰ ਅਪੀਲ ਕੀਤੀ ਕਿ ਨਸ਼ਿਆਂ ਵਿਰੁੱਧ ਜੰਗ ਵਿੱਚ ਸਹਿਯੋਗ ਦਿੰਦਿਆਂ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਤੁਰੰਤ ਜਾਣਕਾਰੀ ਪੁਲਿਸ ਨੂੰ ਦਿਓ। ਜਲੰਧਰ ਪੁਲਿਸ ਨੇ ਯਕੀਨ ਦਿਵਾਇਆ ਕਿ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਲਈ ਕੋਈ ਵੀ ਕਮੀ ਨਹੀਂ ਛੱਡੀ ਜਾਵੇਗੀ। ਦੱਸ ਦਈਏ ਕਿ ਇਸ ਮੁਹਿੰਮ ਤਹਿਤ ਪੁਲਿਸ ਵੱਲੋਂ 96.7 ਗ੍ਰਾਮ ਹੀਰੋਇਨ, 746 ਨਸ਼ੀਲੀਆਂ ਗੋਲੀਆਂ, 24 ਬੋਤਲਾਂ ਵਾਈਨ, ਇੱਕ ਗੈਰ ਕਾਨੂੰਨੀ ਪਿਸਤੌਲ, ਦੋ ਮੈਗਜ਼ੀਨ, ਦੋ ਕਾਰਤੂਸ ਬਰਾਮਦ ਕੀਤੇ ਗਏ। ਆਓ ਦੇਖਦੇ ਹਾਂ ਜਲੰਧਰ ਤੋਂ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
जो आज चेकिंग सर्च अभियान चलाया गया जलंधर में, उसके बारे में बता दीजिए।
ਦੇਖੋ, ਅੱਜ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅਭਿਆਨ ਚਲਾਇਆ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ, ਇਹ ਮਾਨਯੋਗ ਸੀਐਮ ਪੰਜਾਬ ਦੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਡੀਜੀਪੀ ਪੰਜਾਬ ਦੀ ਕਲੋਜ਼ ਸੁਪਰਵਿਜ਼ਨ ਅਤੇ ਮੋਨੀਟਰਿੰਗ ਦੇ ਤਹਿਤ ਜੋ ਪਹਿਲੀ ਮਾਰਚ ਤੋਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਇਲਾਕੇ ਦੇ ਵਿੱਚ ਇਹ ਮੁਹਿੰਮ ਛੇੜੀ ਗਈ ਹੈ। ਹਰ ਦਿਨ ਚੰਡੀਗੜ੍ਹ ਤੋਂ ਸੀਨੀਅਰ ਆਫੀਸਰਸ ਇਹਦੀ ਸੁਪਰਵਿਜ਼ਨ ਕਰਨ ਆਉਂਦੇ ਵੱਖ-ਵੱਖ ਜ਼ਿਲ੍ਹੇ 'ਚ, ਵੱਖ-ਵੱਖ ਇਲਾਕੇ 'ਚ। ਅੱਜ ਦੀ ਜਿਹੜੀ ਇਹ ਅਭਿਆਨ ਦੀ ਸੁਪਰਵਿਜ਼ਨ ਹੈ, ਇਹਨੂੰ ਕਰਨ ਵਾਸਤੇ ਮੈਂ ਅੱਜ ਕਮਿਸ਼ਨਰੇਟ ਜਲੰਧਰ ਦੇ ਇਲਾਕੇ 'ਚ ਆਇਆ। ਅੱਜ ਕਮਿਸ਼ਨਰੇਟ ਜਲੰਧਰ ਨੇ ਹੌਟ ਸਪੌਟ ਆਈਡੈਂਟੀਫਾਈ ਕੀਤੇ ਹੈਗੇ। ਉਹਨਾਂ ਦੀ ਸੀਕ੍ਰੇਟ ਇਨਫੋਰਮੇਸ਼ਨ ਅਤੇ ਹੋਰ ਇਨਪੁਟ ਦੇ ਆਧਾਰ ਤੇ ਆਈਡੈਂਟੀਫਿਕੇਸ਼ਨ ਕੀਤੀ ਗਈ ਹੈ ਤੇ ਉਨ ਥਾਵਾਂ ਦੀ ਚੈਕਿੰਗ ਤੇ ਸਰਚ ਅੱਜ ਕੀਤੀ ਜਾ ਰਹੀ ਹੈ। ਇਸ ਪੂਰੇ ਅਭਿਆਨ ਦੇ ਵਿੱਚ 11 ਗਜ਼ਟਿਡ ਆਫੀਸਰਸ ਕਮਿਸ਼ਨਰੇਟ ਜਲੰਧਰ ਦੇ ਤੇ 14 ਐਸਐਚਓ ਤੇ ਕਰੀਬ 400 ਪੁਲਿਸ ਮੁਲਾਜ਼ਮ ਇਨਵੋਲਵਡ ਹੈ। ਤੇ ਕਾਮਯਾਬੀ ਜਿਹੜੀ ਹੁਣ ਤੱਕ, ਸਵੇਰ ਦਾ ਅਭਿਆਨ ਚੱਲਿਆ ਹੈ, ਕਾਮਯਾਬੀ ਹੁਣ ਤੱਕ ਮਿਲੀ ਹੈ, ਜਿਹਦੇ ਬਾਰੇ ਤੁਹਾਨੂੰ ਸੀਪੀ ਸਾਹਿਬ ਅਭਿਆਨ ਖਤਮ ਹੋਣ ਤੋਂ ਬਾਅਦ ਡਿਟੇਲ ਦੱਸ ਦੇਣਗੇ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਕਿ ਜਿਹੜੀ ਪੰਜਾਬ ਸਰਕਾਰ ਦੀ ਸਖਤ ਹਦਾਇਤ ਹੈ, ਜਿਹੜਾ ਉਹਨਾਂ ਦੀ ਸਾਰੇ ਆਫੀਸਰਸ ਨੂੰ ਸਟ੍ਰਿਕਟ ਇੰਸਟਰਕਸ਼ਨਸ ਵੀ ਹੈ, ਉਹਦੇ ਤਹਿਤ ਪੂਰੀ ਪੰਜਾਬ ਪੁਲਿਸ ਨਸ਼ਿਆਂ ਵਿਰੁੱਧ ਪੂਰੀ ਕਮਿਟਡ ਹੈ ਨਸ਼ਾ ਵਿਰੁੱਧ ਕਾਰਵਾਈ ਕਰਨ ਤੇ। ਤੇ ਮੈਂ ਦੁਬਾਰਾ ਤੁਹਾਡੇ ਰਾਹੀਂ ਇਹੋ ਜਿਹੇ ਮਾੜੇ ਅਨਸਰਾਂ ਨੂੰ ਵਾਰਨਿੰਗ ਵੀ ਦੇਣਾ ਚਾਹੁੰਦਾ ਤੇ ਉਹਨੂੰ ਇੱਕ ਵਾਰੀ ਫਿਰ ਦੁਬਾਰਾ ਅਪੀਲ ਵੀ ਕਰਨਾ ਚਾਹੁੰਦਾ ਕਿ ਇਹ ਨਸ਼ਿਆਂ ਦੇ ਕੰਮ ਦੇ ਵਿੱਚ ਤੁਸੀਂ ਤੁਰੰਤ ਆਪਣਾ ਯੋਗਦਾਨ ਛੱਡ ਦਿਓ। ਜੇ ਕੋਈ ਬਾਹਰੋਂ ਇਨਡਾਇਰੈਕਟ ਤੌਰ ਤੇ ਵੀ ਕੋਈ ਇਹਨੂੰ ਯੋਗਦਾਨ ਦੇ ਰਿਹਾ, ਉਹ ਵੀ ਛੱਡ ਦੇਣ। ਜੇ ਕੋਈ ਡਾਇਰੈਕਟ ਤੌਰ ਤੇ ਇਨਵੋਲਵਡ ਹੈ, ਉਹ ਵੀ ਛੱਡ ਦੇਣ, ਕਿਉਂਕਿ ਅਸੀਂ ਇੱਕ ਵੀ ਨਸ਼ੇ ਵਾਲੇ ਬੰਦੇ ਨੂੰ, ਨਸ਼ੇ ਦੇ ਕਾਰੋਬਾਰੀ ਨੂੰ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਵਾਂਗੇ। ਇਹ ਪੰਜਾਬ ਸਰਕਾਰ ਦੀ ਸਟ੍ਰਿਕਟ ਇੰਸਟਰਕਸ਼ਨਸ ਹੈ ਤੇ ਪੰਜਾਬ ਪੁਲਿਸ ਤੇ ਕਮਿਸ਼ਨਰੇਟ ਜਲੰਧਰ ਦੀ ਪੁਲਿਸ ਉਨ ਇੰਸਟਰਕਸ਼ਨਸ ਨੂੰ ਕੰਪਲਾਈਂਸ ਕਰਨ ਵਾਸਤੇ ਕਟਬੱਧ ਹੈ।
ਇਹ ਜਿਹੜੀ ਰੇਡ ਕੀਤੀ ਗਈ ਹੈ, ਦਬਿਸ਼ ਦਿੱਤੀ ਗਈ ਹੈ ਕਿ ਗੁਰੂ ਨਾਨਕਪੁਰਾ ਈਸਟ ਦੇ ਵਿੱਚ, ਗੁਰੂ ਨਾਨਕਪੁਰਾ ਈਸਟ ਦੇ ਵਿੱਚ ਹੀ ਇਕੱਲੀ ਕੀਤੀ ਗਈ ਦਬਿਸ਼ ਕਿ
ਤੁਹਾਡੀ ਆਵਾਜ਼ ਨਹੀਂ ਆ ਰਹੀ। ਕੀ?
ਰੇਡ ਸਰ
ਇੱਕ ਜਗ੍ਹਾ ਤੇ ਰੇਡ ਹੋ ਰਹੀ ਹੈ ਕਿ
ਨਹੀਂ, ਰੇਡ ਬਹੁਤ ਜਗ੍ਹਾ, ਕਈ ਥਾਵਾਂ ਤੇ ਹੋ ਰਹੀ, ਕਰੀਬ 14 ਥਾਵਾਂ ਤੇ ਆਈਡੈਂਟੀਫਾਈ ਕੀਤਾ ਗਿਆ। ਮੈਂ ਨਾਂ ਨਹੀਂ ਦੱਸ ਸਕਦਾ ਕਿਉਂਕਿ ਅਭਿਆਨ ਹਲੇ ਚੱਲ ਰਿਹਾ ਤੇ 14 ਲੋਕੇਸ਼ਨ ਆਈਡੈਂਟੀਫਾਈ ਕੀਤੀ ਗਈ ਹੈ, ਜਿਹਦੇ 'ਚ ਕਾਰਡਨ ਐਂਡ ਸਰਚ ਤੇ ਬਾਕੀ ਸਾਰੇ ਜਿਹੜੀ ਸਕਰੀਨਿੰਗ ਹੋ ਰਹੀ ਹੈ, ਉਹ ਚੱਲ ਰਹੀ ਹੈ।
इसमें कुछ लोगों को राउंड अप भी किया गया है कि नहीं अभी तक?
बिल्कुल किया गया है, जिसके बारे में आपको बाद में सीपी साहब की तरफ से एक डिटेल बताया जाएगा अभियान के बाद।
Thank.